ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। Video like, share, comment, channel follow ਕਰ ਦਿਓ। ਤੇ ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਆ 18 7 ਟਰਾਲਾ, ਏਰੀਆ ਜਲੰਧਰ, 3 ਫੁੱਟ ਬੈੱਡ, 2 ਫੁੱਟ ਵਾੜ, ਤਰਪਾਲ ਪਾਉਣ ਵਾਲਾ ਪੈਪ ਉੱਤੇ ਲੱਗਿਆ ਵਾ ਤੇ ਜਾਲੀ ਲਾਉਣ ਵਾਲੀ ਆ ਤੇ ਵੱਡਾ ਟੂਲ ਬਾਕਸ, 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 56 ਇੰਚ ਮੱਛੀ ਹੁੱਕ ਆ, ਕਿਤੇ ਗੁੱਲਾ ਪੈਂਦਾ 4 ਇੰਚੀ। ਤਿੰਨ ਤਿੰਨ ਲਾਈਟਾਂ ਪਿੱਛੇ ਲੱਗੀਆਂ, ਬੰਪਰ ਲੱਗਿਆ, ਹੁੱਕ ਲੱਗੀ ਆ ਹੈਵੀ ਬਣਾ ਕੇ ਤੇ ਬੇਲਚੇ ਲੱਗੇ ਆ, ਵੀਲ ਕਵਰ ਪਏ ਵੀ ਆ, ਸਾਈਡਾਂ ਦੇ ਲਾਈਟਾਂ ਲੱਗੀਆਂ ਤੇ ਪੂਰਾ ਵਧੀਆ ਫੁੱਲ ਮੋਡੀਫਾਈ ਟਰਾਲਾ, ਏਰੀਆ ਜਲੰਧਰ। ਆਪਾਂ ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਬੈੱਡ, 2 ਫੁੱਟ ਵਾੜ, 56 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ। ਤੇ ਰੇਟ ਹੈਗਾ ਇਹਦਾ, ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ 2,97,000 ਰੁਪਈਆ। ਜਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਹਾਂ। ਕੋਕਾ ਪੀ ਟਰਾਲਾ 18 7, 3 ਲੱਖ। 2023 ਮਾਡਲ ਟਰੈਕਟਰ ਆ ਪ੍ਰੀਤ 6049 ਤੇ ਪੂਰਾ ਵਧੀਆ ਟਰੈਕਟਰ ਆ, ਬਹੁਤ ਕੁ ਹਜ਼ਾਰ ਘੰਟਾ ਟਰੈਕਟਰ ਚੱਲਿਆ ਵਾ। ਇੰਜਣ ਗੇਅਰ ਲਿਫਟ ਦਾ ਓਕੇ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ ਆ, ਡਿਸਕ ਬ੍ਰੇਕਾਂ, 3 ਸਪੀਡ ਆ, 3 ਸਪੀਡ ਆ ਇਹ। ਤੇ 6049 ਪ੍ਰੀਤ 2023 ਮਾਡਲ ਆ, ਕੋਕਾ ਵੀ ਟਰੈਕਟਰ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਏਰੀਆ ਸੰਗਰੂਰ ਜ਼ਿਲ੍ਹੇ ਦੇ ਵਿੱਚ ਖੜਾ ਇਹ ਤੇ ਜਮਾਂ ਨਵਾਂ ਟਰੈਕਟਰ ਆ, 1000 ਘੰਟਾ ਹੀ ਚੱਲਿਆ ਵਾ। ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨਹੀਂ ਆ, ਕਾਗਜ਼ ਪੱਤਰਾਂ ਦਾ ਸਾਰਾ ਓਕੇ ਆ ਟਰੈਕਟਰ। ਤੇ ਮਾਲਕ ਵੀ ਦਾ ਡੈਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ ਤੇ ਰੰਗ ਪੇਂਟ ਦਾ ਟਰੈਕਟਰ ਦਾ ਵਧੀਆ ਪਿਆ। ਤੇ 95 ਪੈਸੇ ਟਾਇਰ ਆ, 95 ਪੈਸੇ ਟਾਇਰ ਆ, ਰੇਟ ਫੋਨ ਤੇ ਕਰ ਸਕਦੇ ਹੋ। 10 ਮਾਡਲ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਅਰਜਨ 605 ਤੇ ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ 1 ਰੁਪਈਏ ਦਾ ਕੰਮ ਨਹੀਂ ਭਾਲਦਾ, ਵਾਹ ਕੇ ਲੈ ਸਕਦੇ ਆ। ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ ਜਾ ਤੇ ਮੂਹਰਲੇ ਟਾਇਰ ਜਮਾਂ ਨਵੇਂ ਚੜ੍ਹੇ ਵੇ ਆ, ਮਗਰਲੇ ਟਾਇਰ 80-90 ਪੈਸੇ ਆ। ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਦਿੰਦੇ ਆ। ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ ਆ ਤੇ ਸਾਰਾ ਸਮਾਨ ਨਾਲ ਮਿਲੂਗਾ। ਤੇ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ, ਕੋਕਾ ਪੀਸ ਟਰੈਕਟਰ ਆ, 605 ਆ, ਪੰਜਾਬ ਨੰਬਰ। ਤੇ ਇਹਦਾ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ 2,75,000 ਰੁਪਈਆ, 80। ਤੇ ਡਿਸਟਰੀਬਿਊਟਰ ਲੱਗਿਆ ਵਾ ਇਹਨੂੰ। 2010 ਮਾਡਲ ਟਰੈਕਟਰ ਆ, ਫਾਰਮ ਟਰੈਕ, ਤੇ ਇੰਜਣ ਗੇਅਰ ਲਿਫਟ ਦਾ ਓਕੇ ਆ। ਤੇ 80-90 ਪੈਸੇ ਟਾਇਰ ਆ ਚਾਰੇ ਹੀ, ਤੇ ਰੰਗ ਪੇਂਟ ਦਾ ਸਾਰਾ ਵਧੀਆ ਪਿਆ ਟਰੈਕਟਰ, ਤੇ ਸ਼ੀਸ਼ੇ ਵਾਂਗੂ ਚਲਕਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਫਾਰਮ ਟਰੈਕ 60 ਤੇ 2010 ਮਾਡਲ। ਤੇ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ 2,80,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਡਗਾਰਡ ਸ਼ਗਾਰਡ ਕਿਤੋਂ ਗਲੇ ਨਹੀਂ, ਪੂਰੇ ਸਾਫ਼ ਪਏ ਆ। ਤੇ ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦੇ ਨੰਬਰ ਉੱਤੇ ਚੱਲੀ ਜਾਂਦਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2,80,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2007 ਮਾਡਲ ਟਰੈਕਟਰ ਆ, ਇਹ ਹੈਗਾ 3230, 3230 ਟਰੈਕਟਰ ਆ, 3630 ਨਹੀਂ, 3230 ਆ। 14 ਦੇ ਟਾਇਰਾਂ 'ਚ, 13 ਦੇ 'ਚ ਇਹ। ਇੰਜਣ ਗੇਅਰ ਦਾ ਓਕੇ ਆ, ਲਿਫਟ ਦਾ ਤੇ ਰੰਗ ਪੇਂਟ ਦਾ ਵਧੀਆ ਪਿਆ ਟਰੈਕਟਰ, ਤੇ ਕੰਮ ਸਾਰਾ ਹੋਇਆ ਵਾ। ਤੇ 3230 ਟਰੈਕਟਰ ਆ ਤੇ ਰੇਟ 2007 ਮਾਡਲ ਆ, 1,75,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਦਿੰਦੇ ਆ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਰੰਗ ਪੇਂਟ ਦਾ ਵਧੀਆ ਪਿਆ। ਤੇ 1,70,000 ਰੁਪਈਆ ਰੇਟ ਆ। ਤੇ ਮਗਰ ਦੇ ਟਾਇਰਾਂ ਦੇ ਵੇਟ ਲੱਗੇ ਵੇ ਆ। ਤੇ ਕੋਕਾ ਪੀਸ ਟਰੈਕਟਰ ਆ, ਤੇ ਮਗਰਲੇ ਟਾਇਰ ਹੈਗੇ ਆ ਚੰਗੇ ਆ ਤੇ ਮੂਹਰਲੇ ਵਾਹਵਾ ਹੀ ਆ, 60 ਕੁ ਪੈਸੇ ਟਾਇਰ ਆ ਚਾਰੇ।